ਕੀ ਪੋਜੀਸ਼ਨ ਕੀ ਹੈ ਤੁਹਾਡੀ?
ਮਰਿਆ ਬਰਾਬਰ।
ਹੈਂ?
ਮਰਿਆ ਬਰਾਬਰ ਹੋਇਆ ਭਾਜੀ ਮੈਂ waheguru.
ਸ਼ਰਮ ਆਉਂਦੀ ਆ ਵੀ ਜਿਨ੍ਹਾਂ ਨੇ ਸਾਰੀ ਉਮਰ ਗੁਰੂ ਘਰ ਦੇ ਵਿੱਚ ਸੇਵਾ 'ਚ ਕੱਢੀ ਹੋਵੇ, ਅੱਜ ਜੇ ਵਕਤ ਪੈ ਗਿਆ, ਭੀੜ ਪੈ ਗਈ ਆ ਤਾਂ ਕੋਈ ਨਾਲ ਨਹੀਂ ਖੜ ਰਿਹਾ। ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਬਾਪੂ ਜੀ ਉੱਥੇ ਰਾਗੀ ਸਿੰਘ ਹੁੰਦੇ ਸੀ। ਐਡੇ ਵੱਡੇ ਵੱਡੇ ਹਸਪੀਟਲ ਬਣੇ ਆ, ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਏ, ਐਸਜੀਪੀਸੀ ਵੱਲੋਂ, ਤੇ ਰਾਗੀਆਂ ਢਾਡੀਆਂ ਦਾ ਵੀ ਨੀ ਇਲਾਜ ਹੋਊਗਾ, ਟ੍ਰੀਟਮੈਂਟ ਹੋਊਗਾ ਕੀਰਤਨੀਆਂ ਸਿੰਘਾਂ ਦਾ, ਤੇ ਹੋਰ ਕਿਹਦਾ ਹੋਊਗਾ? ਬੱਚੇ ਮਾਂ ਤੁਹਾਡੇ?
ਇੱਕ ਮੁੱਕ ਗਿਆ, ਇੱਕ ਬਾਹਰ ਗਿਆ, ਫੋਨ ਨਹੀਂ ਕਰਦਾ ਸਾਨੂੰ।
ਇੱਕ ਬਾਹਰ ਆ, ਇੱਕ ਮੁੱਕ ਗਿਆ ਹੈ।
ਡਾਕਟਰੀ ਮੈਰਿਜ ਕਰਾ ਲਈ ਆ, ਤਿੰਨ ਬੱਚਿਆਂ ਦੀ ਮਾਂ ਆ ਉਹ। ਬਸ ਆਪ ਦਾ ਕਮਾਈ ਜਾਂਦਾ, ਖਾਈ ਜਾਂਦਾ। ਵੀਡੀਓ ਵੀ ਪਾ ਦਿੱਤੀਆਂ ਇਹਨਾਂ ਦੀਆਂ, ਦੇਖ ਵੀ ਲਈਆਂ, ਪਰ ਨਹੀਂ ਫੋਨ ਤੱਕ ਨਹੀਂ ਜੀ ਕਰਦਾ।
ਬਾਪੂ ਦੇ ਏਡੇ ਏਡੇ ਜ਼ਖਮ ਵਾਲੀ ਵੀਡੀਓ ਦੇਖ ਲਈ ਉਹਨੇ?
ਸਭ ਦੇਖੀਆਂ ਜੀ।
ਤਾਂ ਵੀ ਨਹੀਂ ਕੋਈ ਰਿਸਪੌਂਸ ਦਿੱਤਾ। ਜਿਹਦੇ ਤੋਂ ਆਸਾਂ ਉਮੀਦਾਂ ਸੀ ਸਾਰੀਆਂ, ਉਹ ਪੁੱਤ ਮਨੀਲਾ ਗਿਆ ਹੋਇਆ, ਨਾ ਫੋਨ ਚੱਕਦਾ। ਆ ਬਾਪੂ ਦੇ ਏਡੇ ਏਡੇ ਜ਼ਖਮਾਂ ਦੀਆਂ ਵੀਡੀਓ ਵੀ ਭੇਜੀਆਂ, ਵੀਡੀਓ ਦੇਖ ਵੀ ਲਈਆਂ, ਨੀਲੀ ਠਿੱਕੀ ਜਿਹੀ ਲੱਗ ਗਈ ਉੱਤੇ, ਪਰ ਪਿਓ ਦੇ ਪੁੱਤ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਬੇਬੇ ਕੀ ਹੋਇਆ ਬਾਪੂ। ਪਰ ਅੱਜ ਦੇ ਸਮੇਂ 'ਚ ਇਨਸਾਨ ਦੀ ਕੀ ਵੈਲਿਊ ਆ ਦੇਖ ਹੀ ਸਕਦੇ ਆ।
Waheguru ji ਕਾ ਖਾਲਸਾ, waheguru ਜੀ ਕਾ ਫਤਿਹ। ਸੁਲਤਾਨਪੁਰ ਲੋਧੀ, ਗੁਰੂ ਬੇਰ ਸਾਹਿਬ ਦੀ ਧਰਤੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ 14 ਸਾਲ 9 ਮਹੀਨੇ 13 ਦਿਨ ਤਪ ਕੀਤਾ ਸੀਗਾ, ਉਸ ਸਥਾਨ ਦੀ ਧਰਤੀ ਤੋਂ ਬੋਲ ਰਹੇ ਹਾਂ ਜੀ। ਤੇ ਮੈਂ ਆਪਣੇ ਲੁਧਿਆਣੇ ਵਾਲੇ ਗੁਰਪ੍ਰੀਤ ਵੀਰ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਇਲਾਜ ਕੀਤਾ ਜਾਵੇ। ਇਹਨਾਂ ਦਾ ਕੋਈ ਨਹੀਂ ਜੀ ਇਸ ਟਾਈਮ ਹੈਗਾ, ਇਹਨਾਂ ਦਾ ਸਹਾਰਾ ਤੁਸੀਂ ਬਣਨਾ ਜੀ ਆਣ ਕੇ। ਸੀਗੇ ਕਿਸੇ ਟਾਈਮ 'ਚ ਪੂਰੀ ਫੁੱਲ ਚੜ੍ਹਾਈ ਸੀ ਇਹਨਾਂ ਦੀ। ਰਾਗੀ, ਢਾਡੀ, ਸਾਜੀ, ਪਾਠੀ ਸਭ ਤਰ੍ਹਾਂ ਦਾ ਪਾਠ ਕਰਦੇ ਆ ਤੇ ਅੱਜ ਇਹਨਾਂ ਤੇ ਇੰਨੀ ਮੁਸੀਬਤ ਟੁੱਟ ਕੇ ਪਈ ਆ ਕਿ ਅੱਜ ਇਹ ਉੱਠਣ ਤੋਂ ਵੀ ਆਵਾਜ਼ਾਰ ਆ। ਕੱਲ੍ਹ ਰਾਤ ਦੇ ਡਿੱਗੇ ਹੋਏ ਤੇ ਦੂਜੇ ਦਿਨ ਸਵੇਰ ਨੂੰ ਆਣ ਕੇ ਬਾਹਰਲੇ ਸਭ ਆਂਢ ਗੁਆਂਢ ਆਣ ਕੇ ਉਹਨਾਂ ਨੇ ਉਠਾਇਆ। ਕੀ ਪੋਜੀਸ਼ਨ ਕੀ ਹੈ ਤੁਹਾਡੀ?
ਮਰਿਆ ਬਰਾਬਰ।
ਹੈਂ?
ਮਰਿਆ ਬਰਾਬਰ ਹੋਇਆ ਭਾਜੀ ਮੈਂ waheguru.
ਤੇ ਮਨ ਨੂੰ ਹੌਲਾ ਨਾ ਕਰੋ, ਮਨ ਨੂੰ ਸਮਝਾਓ, ਰੋਣਾ ਨਹੀਂ, ਕੋਈ ਗੱਲ ਨਹੀਂ। ਉਹ ਜਿਹੜਾ ਬੱਚਾ ਵਾ ਤੁਹਾਡਾ ਬਾਹਰ ਬੈਠਾ, ਉਹਦੇ ਵੀ ਸ਼ਾਇਦ ਤੁਹਾਡੀ ਦੇਖ ਕੇ ਵੀਡੀਓ ਉਹਨੂੰ ਵੀ ਅਕਲ ਆਵੇ ਕਿ ਮੇਰਾ ਪਿਓ ਇੰਨਾ ਪਰੇਸ਼ਾਨ ਆ ਤੇ ਮੈਂ ਇੱਥੇ ਐਸ਼ ਕਰਦਾ। ਤੇ ਆਪਣੇ ਤੁਹਾਡੇ ਉਹਨੂੰ ਵੀ ਸਮਝਾ ਕੇ ਕੋਸ਼ਿਸ਼ ਕਰਾਂਗੇ, ਸੱਦਾਂਗੇ। ਤੇ ਇਹ ਬੇਨਤੀ ਪ੍ਰਵਾਨ ਕਰਿਓ ਜੀ। ਤੇ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤਰਨਜੀਤ।
ਕੀ ਹੋਇਆ ਫਿਰ?
ਇਹਨਾਂ ਜ਼ਖਮ ਹੋਏ ਬਹੁਤ ਅੱਧੀ ਬੁੱਢੀ ਦੇ। ਇਲਾਜ ਬੜਾ ਕਰਾਇਆ ਪਰ ਫਰਕ ਨਹੀਂ ਪਿਆ। ਮਹੱਲੇ ਰਲ ਕੇ ਇਲਾਜ ਕਰਾਇਆ ਸਾਰਿਆਂ ਨੇ, ਫਿਰ ਵੀ ਫਰਕ ਪਿਆ ਇਹਨੂੰ। ਹਾਂ, ਰੋਟੀ ਵੀ ਨਹੀਂ ਖਾਂਦਾ ਹੈਗਾ, ਕੁਛ ਨਹੀਂ ਖਾਂਦਾ, ਬਿਮਾਰ ਮੰਜੇ 'ਤੇ ਪਿਆ ਹੁਣ।
ਤੇ ਅੱਜ ਬਹੁਤ ਹਿੰਮਤ ਕਰਕੇ, ਬਹੁਤ ਵੱਡਾ ਦਿਲ ਕਰਕੇ ਤੇ ਇਹਨਾਂ ਨੂੰ ਲੈ ਕੇ ਆਏ ਆ ਕਿ ਚਲੋ ਇੱਥੇ ਆਊਗਾ ਤੇ ਗੁਰਪ੍ਰੀਤ ਵੀਰ ਦਾ ਸਾਡੇ ਦਾ ਹੱਥ ਇਹਨਾਂ ਦੇ ਸਿਰ ਤੇ ਲੱਗੂਗਾ ਤੇ ਇਹ ਠੀਕ ਹੋਣਗੇ।
ਰਾਤ ਦੇ ਭੁੱਖੇ ਸੁੱਤੇ ਕੋਈ ਨਹੀਂ ਆਇਆ ਰੋਟੀ ਦੇਣ।
ਕਿੱਥੋਂ ਆਏ ਹੋ ਤੁਸੀਂ ਜੀ ਮਾਂ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ।
ਸੁਲਤਾਨਪੁਰ ਲੋਧੀ। ਖਾਸ ਹੀ ਕੋਈ ਨਾ ਮਾਂ, ਰੋਣਾ ਨਹੀਂ।
ਸਾਡਾ ਕੋਈ ਨਹੀਂ ਹੈ।
ਬੱਚੇ ਮਾਂ ਤੁਹਾਡੇ?
ਇੱਕ ਮੁੱਕ ਗਿਆ, ਇੱਕ ਬਾਹਰ ਗਿਆ, ਫੋਨ ਨਹੀਂ ਕਰਦਾ ਸਾਨੂੰ।
ਇੱਕ ਬਾਹਰ ਆ, ਇੱਕ ਮੁੱਕ ਗਿਆ ਹੈ। ਉਹ ਕਿੱਥੇ ਆ ਬਾਹਰ, ਕਿਹੜੇ ਦੇਸ਼ 'ਚ ਆ?
ਮਨੀਲੇ ਗਿਆ।
ਮਨੀਲਾ। ਮਨੀਲਾ ਦੇ ਵਿੱਚ ਮਾਂ ਕੋਈ ਫੋਨ ਨਹੀਂ ਕਰਦਾ, ਕੋਈ ਮਦਦ ਨਹੀਂ ਭੇਜਦਾ। ਕਿੰਨੇ ਸਾਲ ਹੋ ਗਏ ਮਾਂ?
10 ਸਾਲ ਹੋ ਗਏ ਇਹਨੂੰ।
ਤੇ ਕਦੋਂ ਤੋਂ ਹਟਿਆ ਤੁਹਾਡੇ ਨਾਲ ਬੋਲਣੋਂ ਬੁਲਾਉਣੋਂ?
ਸਾਲ ਹੋ ਗਿਆ ਸਾਨੂੰ ਫੋਨ ਕੀਤੇ ਨੂੰ।
ਬੱਚੇ ਉਹਦੇ ਵਿਆਹ ਹੋਇਆ?
ਨਹੀਂ, ਉਹਦੇ ਬੱਚਾ ਹੈ ਨਹੀਂ ਕੋਈ ਵੀ, ਹਲੇ ਵਿਆਹ ਹੀ ਕਰਾਇਆ ਉਹਨੇ, ਕੋਈ ਬੱਚਾ ਨਹੀਂ।
ਕੋਈ ਨਾ ਮਾਂ, ਕੋਈ ਨੀ, ਰੋ ਨਾ ਮਾਂ। ਨਾਮ ਆ ਤੇਰਾ ਕੀ ਨਾਮ ਆ?
ਸੁਰਿੰਦਰ ਕੌਰ।
ਤੇ ਬਾਪੂ ਦਾ ਕੀ ਨਾਮ?
ਤਰਨਜੀਤ।
ਚਰਨ?
ਤਰਨਜੀਤ
ਤਰਨਜੀਤ ਸਿੰਘ। ਕੀ ਕੰਮ ਕਰਦੇ ਸੀ ਬਾਪੂ ਜੀ?
ਪਾਠ ਕਰਦੇ ਸੀ, ਰਾਗੀ ਦਾ ਕੰਮ ਕਰਦੇ ਸੀ।
ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਦੇ ਸੀ?
ਫੇਰ ਹਾਂਜੀ।
ਕਿੰਨੇ ਕੁ ਸਾਲ ਹੋ ਗਏ ਸੀ?
ਵਾਹਵਾ ਚਿਰ ਅਗਰ ਰਾਗੀ ਨੌਕਰੀ ਛੱਡੀ ਨੂੰ ਤਾਂ ਉਹਦਾ ਪਾਠ ਕਰਦੇ ਸੀ। ਹੁਣ ਸਾਲ ਹੋ ਗਿਆ ਛੱਡੇ ਨੂੰ ਪਾਠ ਨੂੰ, ਹੁਣ ਤਾਂ ਠੀਕ ਨਹੀਂ ਸੀਗਾ।
ਦੀ ਮੈਰਿਜ ਕਰਾ ਲਈ ਆ, ਤਿੰਨ ਬੱਚਿਆਂ ਦੀ ਮਾਂ ਆ ਉਹ। ਬਸ ਆਪ ਦਾ ਕਮਾਈ ਜਾਂਦਾ, ਖਾਈ ਜਾਂਦਾ। ਵੀਡੀਓ ਵੀ ਪਾਤੀਆਂ ਇਹਨਾਂ ਦੀਆਂ, ਦੇਖ ਵੀ ਲਈਆਂ, ਪਰ ਨਹੀਂ ਫੋਨ ਤੱਕ ਨਹੀਂ ਜੀ ਕਰਦਾ।
ਬਾਪੂ ਦੇ ਏਡੇ ਏਡੇ ਜ਼ਖਮਾਂ ਵਾਲੀ ਵੀਡੀਓ ਦੇਖ ਲਈ ਉਹਨੇ?
ਸਭ ਦੇਖੀਆਂ ਜੀ।
ਤਾਂ ਵੀ ਨਹੀਂ ਕੋਈ ਰਿਸਪੌਂਸ ਦਿੱਤਾ?
ਕੁਛ ਨਹੀਂ ਜੀ। ਹੁਣ ਬਹੁਤ ਪਰੇਸ਼ਾਨੀ ਦੀ ਹਾਲਤ ਦੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੇ ਕੋਲੇ ਰਿੰਕੂ ਸਿੰਘ ਤੇ ਨਾਲ ਵੀਰੇ ਸਰਬਜੀਤ ਸਿੰਘ ਪਹੁੰਚੇ ਆ ਬਾਪੂ ਜੀ ਨੂੰ ਲੈ ਕੇ ਤੇ ਆ ਬੇਬੇ ਨੂੰ ਲੈ ਕੇ। ਬਾਪੂ ਬੇਬੇ ਦੋਨੇ ਪਤੀ ਪਤਨੀ ਆ, ਸੁਲਤਾਨਪੁਰ ਲੋਧੀ ਗੁਰਾਂ ਦੀ ਨਗਰੀ ਤੋਂ ਆਏ ਨੇ। ਬਾਪੂ ਜੀ ਰਾਗੀ ਸਿੰਘ ਦਾ, ਪਹਿਲਾਂ ਰਾਗੀ ਸਿੰਘ ਸੀ, ਕੀਰਤਨ ਕਰਦੇ ਸੀ, ਫਿਰ ਥੋੜਾ ਸਰੀਰ ਜ਼ਿਆਦਾ ਭਾਰਾ ਸੀ, ਸ਼ੂਗਰ ਕਰਕੇ ਕੀਰਤਨ ਹੋਣੋਂ ਹਟ ਗਿਆ, ਫਿਰ ਪਾਠ ਕਰਨ ਲੱਗ ਗਏ, ਰੌਲਾ ਲਾਉਣ ਲੱਗ ਗਏ। ਦੋ ਪੁੱਤ ਸੀ ਬਾਪੂ ਦੇ ਸ਼ੇਰਾਂ ਵਰਗੇ। ਇੱਕ ਪੁੱਤ ਨਿਸ਼ਾਨਚੀ ਸੀ, ਬੁੱਢਾ ਦਲ ਦੇ ਵਿੱਚ ਸੀ, ਉਹ ਚੜ੍ਹਾਈ ਕਰ ਗਿਆ। ਕਿੰਨੇ ਕੁ ਸਾਲ ਹੋ ਗਏ ਬੇਬੇ ਪੁੱਤ ਨੂੰ ਗਏ ਨੂੰ?
2 ਸਾਲ ਹੋ ਗਏ ਨਾ।
2-3 ਸਾਲ ਹੋ ਗਏ ਉਹਨੂੰ ਹਾਰਟ ਅਟੈਕ ਆ ਗਿਆ, ਮਾਂ ਕਹਿੰਦੀ। ਤੇ ਦੂਜਾ ਪੁੱਤ ਜਿਹੜਾ, ਜਿਹਦੇ ਤੋਂ ਆਸਾਂ ਉਮੀਦਾਂ ਸੀ ਸਾਰੀਆਂ, ਉਹ ਪੁੱਤ ਮਨੀਲਾ ਗਿਆ ਹੋਇਆ ਤੇ 8-10 ਸਾਲ ਹੋ ਗਏ ਉਹਨੂੰ ਮਨੀਲਾ ਗਏ ਨੂੰ। ਹੁਣ ਪਿਛਲੇ ਸਾਲ 2 ਸਾਲਾਂ ਤੋਂ ਉਹਨੇ ਵੀ ਕਨੈਕਸ਼ਨ ਕੱਟਤਾ ਜਮਾਂ ਹੀ ਮਾਂ ਪਿਓ ਨਾਲੋਂ। ਉੱਥੇ ਵਿਆਹ ਕਰਾ ਲਿਆ ਕਹਿੰਦੇ, ਇਹਨਾਂ ਨਾਲ ਕੋਈ ਲਿੰਕ ਨਹੀਂ, ਨਾ ਫੋਨ ਚੱਕਦਾ। ਆ ਬਾਪੂ ਦੇ ਏਡੇ ਏਡੇ ਜ਼ਖਮਾਂ ਦੀਆਂ ਵੀਡੀਓ ਵੀ ਭੇਜੀਆਂ, ਵੀਡੀਓ ਦੇਖ ਵੀ ਲਈਆਂ, ਨੀਲੀ ਠਿੱਕੀ ਜਿਹੀ ਲੱਗ ਗਈ ਉੱਤੇ, ਪਰ ਪਿਓ ਦੇ ਪੁੱਤ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਬੇਬੇ ਕੀ ਹੋਇਆ ਬਾਪੂ ਨੂੰ। ਮਾਂ ਸੁਰਿੰਦਰ ਕੌਰ, ਵਾਈਫ ਆਫ ਤਰਨਜੀਤ ਸਿੰਘ। ਬਾਪੂ ਜੀ ਦਾ ਸਰੀਰ ਇੰਨਾ ਭਾਰਾ ਵਾ, ਬੇਬੇ ਕਹਿੰਦੀ ਮੇਰੇ ਤੋਂ ਚੱਕ ਥੱਲ ਵੀ ਨਹੀਂ ਹੁੰਦਾ। ਧੰਨਵਾਦ ਆ ਬਾਈ ਸਰਬਜੀਤ ਦਾ। ਇਹ ਬਾਈ ਬਾਪੂ ਨੂੰ ਮਾੜਾ ਮੋਟਾ ਜਾ ਕੇ ਸਾਫ਼ ਕਰਕੇ ਆਉਂਦਾ ਸੀ, ਲੈਟਰੀਨ ਸਾਫ਼ ਕਰਿਆ ਆਉਂਦਾ ਸੀ। ਸ਼ੂਗਰ ਕਰਕੇ ਬਾਪੂ ਦੀਆਂ ਲੱਤਾਂ ਵੀ ਸਾਰੀਆਂ ਗਲੀਆਂ ਪਈਆਂ। ਬੈਕ ਸਾਈਡ ਤੇ ਬਾਪੂ ਦੇ ਐਡੇ ਐਡੇ ਵੱਡੇ ਪੱਚ ਆ। ਆ ਸਾਰਾ ਪਿੱਛੋਂ ਮਾਸ ਜਮਾਂ ਹੀ ਖਤਮ ਹੋਇਆ ਪਿਆ, ਗਲਿਆ ਪਿਆ। ਸਰਦਾਰ ਤਰਨਜੀਤ ਸਿੰਘ, ਹਾਲਤ ਬਹੁਤ ਮਾੜੀ ਆ, 103 ਬੁਖਾਰ ਆ ਬਾਪੂ ਨੂੰ ਇਸ ਟਾਈਮ। ਸਾਡੀ ਟੀਮ ਨੇ ਆਉਂਦੇ ਸਾਰ ਹੀ ਬਾਪੂ ਨੂੰ ਪਹਿਲਾਂ ਤਾਂ ਵਾਈਟਲ ਲਏ, ਟੈਂਪਰੇਚਰ ਡਾਊਨ ਕਰਨ ਵਾਸਤੇ ਪੱਟੀਆਂ ਰੱਖਣੀਆਂ ਸ਼ੁਰੂ ਕਰਤੀਆਂ। ਅਸੀਂ ਹੁਣ ਹਸਪੀਟਲ ਜਾ ਕੇ ਬਾਪੂ ਜੀ ਦਾ ਉੱਥੇ ਟ੍ਰੀਟਮੈਂਟ ਸ਼ੁਰੂ ਕਰਾਂਗੇ। ਸੁਲਤਾਨਪੁਰ ਲੋਧੀ ਤੋਂ ਇਹ ਪਹੁੰਚਿਆ ਪਰਿਵਾਰ ਸਾਡੇ। ਕਾਕਾ ਲੈ ਕੇ ਚੱਲੋ, ਤੋਰੋ ਸਟ੍ਰੈਚਰ। ਅੱਜ ਦੇਖੋ ਸਾਡੇ ਸਮਾਜ ਦੇ ਵਿੱਚ ਕਿੱਦਾਂ ਦੇ ਹਾਲਾਤ ਬਣ ਗਏ ਆ, ਬੰਦਿਆਂ ਦੀ ਕੀ ਹਾਲਤ ਆ ਤੇ ਕੁੱਤਿਆਂ ਨੂੰ ਏਸੀ ਲਾ ਲਾ ਕੇ ਰੱਖਿਆ ਲੋਕਾਂ ਨੇ। ਪਰ ਅੱਜ ਦੇ ਸਮੇਂ 'ਚ ਇਨਸਾਨ ਦੀ ਕੀ ਵੈਲਿਊ ਆ ਦੇਖ ਹੀ ਸਕਦੇ ਆ। ਐਡਾ ਤਕੜਾ ਤੇ ਭਾਰਾ ਸਰੀਰ ਆ ਬਾਪੂ ਦਾ। ਆ ਦੇਖੇ, ਤੇ ਬਾਪੂ ਚੱਲਣ ਫਿਰਨ ਦੇ ਯੋਗ ਵੀ ਹੈ ਨਹੀਂਗਾ। ਤੇ ਬਾਪੂ ਜੀ ਦੀ ਸਾਰੀ ਉਮਰ ਗੁਰੂ ਘਰ 'ਚ ਸੇਵਾ ਕਰਦਿਆਂ ਨਿਕਲੀ ਆ, ਪਰ ਅੱਜ ਸਰਦਾਰ ਤਰਨਜੀਤ ਸਿੰਘ ਜੀ ਦੀ ਜਿਹੜੀ ਇਹ ਹਾਲਤ ਬਣੀ ਹੋਈ ਹੈ ਨਾ, ਇਹ ਦੁਖਦਾਈ ਦੇ ਨਾਲੋਂ ਸ਼ਰਮਨਾਕ ਜ਼ਿਆਦਾ ਵਾ, ਕਿਉਂਕਿ ਉਹਨਾਂ ਦੁਖਦਾਈ ਤਾਂ ਹੈ ਹੀ ਆ, ਪਰ ਸ਼ਰਮ ਆਉਂਦੀ ਆ ਵੀ ਜਿਨ੍ਹਾਂ ਨੇ ਸਾਰੀ ਉਮਰ ਗੁਰੂ ਘਰ ਦੇ ਵਿੱਚ ਸੇਵਾ 'ਚ ਕੱਢੀ ਹੋਵੇ, ਅੱਜ ਜੇ ਵਕਤ ਪੈ ਗਿਆ, ਭੀੜ ਪੈ ਗਈ ਆ, ਤਾਂ ਕੋਈ ਨਾਲ ਨਹੀਂ ਖੜ ਰਿਹਾ। ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਬਾਪੂ ਜੀ ਉੱਥੇ ਰਾਗੀ ਸਿੰਘ ਹੁੰਦੇ ਸੀ, ਬਾਅਦ ਚ ਪਾਠ ਕਰਦੇ ਰਹੇ। ਹੁਣ ਅਸੀਂ ਬੇਨਤੀ ਕਰਦੇ ਹਾਂ ਉੱਥੋਂ ਦੇ ਮੈਨੇਜਰ ਸਾਹਿਬ ਨੂੰ, ਐਸਜੀਪੀਸੀ ਨੂੰ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ। ਐਡੇ ਵੱਡੇ ਵੱਡੇ ਹਸਪੀਟਲ ਬਣੇ ਆ, ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਏ, ਐਸਜੀਪੀਸੀ ਵੱਲੋਂ, ਤੇ ਉਹਨਾਂ ਦੇ ਵਿੱਚ ਜੇ ਸਾਡੇ ਰਾਗੀ ਢਾਡੀ ਉਹ ਵੀ ਨਹੀਂ ਜੇ ਟ੍ਰੀਟਮੈਂਟ ਕਰਾ ਸਕਦੇ, ਜੇ ਰਾਗੀਆਂ ਢਾਡੀਆਂ ਦਾ ਵੀ ਨਹੀਂ ਕੀਰਤਨ ਉੱਥੇ ਇਲਾਜ ਹੋਊਗਾ, ਟ੍ਰੀਟਮੈਂਟ ਹੋਊਗਾ ਕੀਰਤਨੀਆਂ ਸਿੰਘਾਂ ਦਾ, ਤੇ ਹੋਰ ਕਿਹਦਾ ਹੋਊਗਾ ਫਿਰ? ਇਹਨਾਂ ਦੀ ਧਰਮ ਪਤਨੀ ਮਾਤਾ ਸੁਰਿੰਦਰ ਕੌਰ ਜੀ ਵਿਚਾਰੀ, ਉਹਦਾ ਵੀ ਸਰੀਰ ਭਾਰਾ ਵਾ, ਬੋਝਲ ਆ, ਚੱਲ ਨਹੀਂ ਸਕਦੀ, ਉਹ ਵੀ ਵੀਲ ਚੇਅਰ ਤੇ ਹੀ ਆ। ਬਾਪੂ ਦੀ ਤਾਂ ਹਾਲਤ ਤੁਸੀਂ ਦੇਖ ਹੀ ਰਹੇ ਹੋ, ਤਰਨਜੀਤ ਸਿੰਘ ਖਾਲਸਾ ਜੀ ਦੇ ਕੀ ਹਾਲਾਤ ਨੇ। ਬਹੁਤ ਹੀ ਸ਼ਰਮਨਾਕ ਆ ਇਹ ਵੀ ਸਾਡੇ ਗੁਰੂ ਦੇ ਘਰ ਦੇ ਵਜ਼ੀਰ ਅੱਜ ਇੰਨੀ ਤਕਲੀਫ ਦੇ ਵਿੱਚ। ਅਸੀਂ ਇਹ ਜ਼ਖਮ ਤੁਹਾਨੂੰ ਦਿਖਾ ਨਹੀਂ ਸਕਦੇ ਜਿਹੜੇ ਬਾਪੂ ਜੀ ਦੇ ਸਰੀਰ ਤੇ ਬਣੇ ਹੋਏ ਆ।